ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਮੀਨਾ ਜੀ। ਇਸ ਪਿੰਡ ਦੀ ਮੈਂ ਰਹਿਣ ਵਾਲੀ ਹਾਂ ਜੀ, ਅਕਾਲਗੜ੍ਹ ਪਿੰਡ ਦੀ। ਇੱਥੇ ਆ ਕੇ ਸਿਲਾਈ ਵੀ ਕਰਦੇ ਹਾਂ ਜੀ, ਨਾਲ ਇਲਾਸਟਿਕ ਪਾਉਂਦੇ, ਸਾਰੀ ਮਸ਼ੀਨਾਂ ਦਾ ਸਾਨੂੰ ਭੇਤ ਹੈਗਾ ਜੀ। ਪੰਜਾਬ ਸਰਕਾਰ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ ਜੀ। ਸਾਨੂੰ ਸਾਲ ਹੋ ਗਿਆ ਇੱਥੇ ਲੱਗਿਆ ਨੂੰ ਜੀ, ਅਤੇ ਅਸੀਂ ਸਿਲਾਈ ਸੈਂਟਰ ਦਾ ਸਾਰਾ ਕੁਛ ਕਰਦੇ ਹਾਂ ਜੀ। ਨਾਲੇ ਬੱਚਿਆਂ ਦੀ ਡਰੈਸਾਂ ਬਣਾਉਂਦੇ ਹਾਂ ਜੀ ਅਤੇ ਨਾਲੇ ਪੁਲਿਸ ਦੀ ਵਰਦੀਆਂ ਬਣਾਉਂਦੇ ਹਾਂ ਜੀ ਅਸੀਂ ਇੱਥੇ। ਅਸੀਂ ਪਹਿਲਾਂ ਕੰਮ ਘਰੇ ਕਰਦੇ ਸੀ, ਉੱਥੇ ਸਾਨੂੰ ਬਹੁਤ ਘੱਟ ਪੈਸੇ ਪੈਂਦੇ ਸੀ। ਹੁਣ 9 ਵਜੇ ਆਉਂਦੇ ਹਾਂ ਜੀ ਅਤੇ ਅਸੀਂ 5 ਵਜੇ ਤੱਕ ਇੱਥੇ ਲੱਗਦੇ ਹਾਂ ਜੀ। ਸਾਡਾ ਬਹੁਤ ਵਧੀਆ ਗੁਜ਼ਾਰਾ ਹੁੰਦਾ ਜੀ।
ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉੱਥੇ ਅਸੀਂ ਇੱਕ ਸਟੋਰ ਬਣਾਤਾ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਈਆ। ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ।
ਉਰੇ ਆ ਕੇ ਸਾਨੂੰ ਬਹੁਤ ਵਧੀਆ ਲੱਗ ਰਹੀ। ਇੱਥੇ ਸਾਰੀਆਂ ਵੀ ਸਹੇਲੀਆਂ ਸਾਰੀ ਵਧੀਆ ਨੇ, ਸਾਰੀਆਂ ਵਧੀਆ ਇਕੱਠੀਆਂ ਰਹਿੰਦੇ ਜੀ ਅਸੀਂ ਇੱਥੇ। ਸਭ ਨੂੰ ਕੰਮ ਬਹੁਤ ਵਧੀਆ ਮਿਲ ਰਿਹਾ, ਰਲ ਮਿਲ ਕੇ ਅਸੀਂ ਕਰਦੇ ਹਾਂ ਜੀ। ਇੱਥੇ ਆ ਕੇ ਸਭ ਨੂੰ ਕੋਈ ਇੰਟਰਲੋਕ 'ਤੇ ਬਹਿ ਜਾਂਦੀ ਹੈ ਜੀ, ਕੋਈ ਇਲਾਸਟਿਕ 'ਤੇ ਬਹਿ ਜਾਂਦੀ ਹੈ ਜੀ, ਕੋਈ ਲੋਕ 'ਤੇ ਬਹਿ ਜਾਂਦੀ, ਪੈਂਟਾਂ ਦੇ ਲੋਕ ਲੱਗਦੇ ਜੀ। ਉਹ ਤੋਂ ਬਾਅਦ ਸਿਲਾਈ ਵੀ ਹੁੰਦੀ ਹੈ ਜੀ, ਬੱਚਿਆਂ ਦੀ ਯੂਨੀਫਾਰਮ ਹੁੰਦੀ ਹੈ ਜੀ, ਸਾਰੇ ਸਕੂਲਾਂ 'ਚ ਪੈਕਿੰਗ ਵੀ ਕਰਦੇ ਨੇ, ਸਾਰੇ ਰਲ ਮਿਲ ਕੇ ਕਰਦੇ ਨੇ ਬਹੁਤ ਜ਼ਿਆਦਾ ਜੀ। ਇਸ ਉਪਰਾਲੇ ਵਾਸਤੇ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਜੀ।